ਚਲੋ, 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 ਖਿੱਚ ਕੇ। ਮਾੜਾ ਇੱਧਰ ਨੂੰ ਹੋ ਜਾਓ, ਮਗਰ ਦੇਖੀ ਜਾਂਦੇ ਆ। ਮਾੜਾ ਪਾਸੇ ਹੋ ਕੇ। ਵਾਹ ਜੀ ਵਾਹ, ਰਾਜਵੀਰ ਸਿੰਘ, ਇਹ ਨੈਸ਼ਨਲ ਪੱਧਰ ਦਾ ਖਿਡਾਰੀ ਬੱਚਾ, ਬਾਬਾ ਅਜੀਤ ਸਿੰਘ Gatka ਅਖਾੜਾ ਲਹਿਰਾ ਧੂਰਕੋਟ ਦਾ ਵਿਦਿਆਰਥੀ। ਵਾਹ ਜੀ ਵਾਹ। ਇਹ ਸਤੀਸ਼ ਸੋ ਸਾਡੇ ਵੀਰ ਸਤਿਕਾਰਯੋਗ ਸਿੰਦਾ ਸਿੰਘ ਜੀ ਗ੍ਰੰਥੀ ਸਾਹਿਬ, ਬਹੁਤ ਸਾਡੇ ਧੰਨਵਾਦ, ਬਹੁਤ ਬਹੁਤ। ਵਾਹ ਜੀ ਵਾਹ। ਜਗਜੀਤ ਸਿੰਘ ਜੀ ਪੋਲਾ ਸਾਹਿਬ, ਸਾਡੇ ਪ੍ਰਧਾਨ ਜੀ ਗਾਂਧੀ ਨਗਰ ਦੇ, ਬਹੁਤ ਬਹੁਤ ਧੰਨਵਾਦ। ਸਾਡੇ ਕੁੜਮ ਸਾਹਿਬਾਨ ਜਗਜੀਤ ਸਿੰਘ ਜੀ ਕਿਰਪਾਲ ਮੰਡੀਰ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਮੇਰੇ ਸਾਜੂ ਸਾਹਿਬਾਨ, ਮੇਰੀ ਭੈਣ ਬਲਵੰਤ ਕੌਰ ਗੌੜ, ਸੋ ਧੰਨਵਾਦ। ਵਾਹ ਜੀ ਵਾਹ। ਇੱਕ ਬੱਚੀ ਦਵਿੰਦਰ ਕੌਰ ਆਈ ਨਹੀਂ, ਉਹ ਵੀ ਨੈਸ਼ਨਲ ਪੱਧਰ ਤੇ ਖੇਡ ਗਈ ਹੈ, ਬਿਮਾਰ ਹੋ ਗਈ ਅੱਜ। ਸੋ ਸਾਡੀ ਧੀ ਕਰਨਜੀਤ ਕੌਰ ਕਿਰਨਾ, ਬਹੁਤ ਬਹੁਤ ਧੰਨਵਾਦ। ਦਿਲਬਾਗ ਸਿੰਘ ਜੀ, ਧੰਨਵਾਦ। ਸੋ ਧੰਨਵਾਦ। ਆ ਤਾਂ ਤੁਸੀਂ ਬੱਚਿਆਂ ਦੇ, ਵਾਹ ਜੀ ਵਾਹ, ਇਹਨੂੰ ਕਹਿੰਦੇ ਆ, ਇਹਨੂੰ ਸਟਿੱਕ, ਸੋਟੀ ਫਰਾਈ। ਵਾਹ ਜੀ ਵਾਹ, ਵਾਹ। ਇਹ ਹੱਥ 'ਚ ਫੜੀ ਹੋਈ ਫਰੀ ਹੈ ਤੇ ਉਹ ਸੋਟੀ ਹੈ। ਉਹ ਵਾਹ ਕਿਸੇ ਦਾ, ਵਾਹ ਜੀ ਵਾਹ, ਵਾਹ। ਇਹ ਨਹੀਂ ਰੀਸਾਂ, ਵਾਹ ਜੀ ਵਾਹ। ਇਹ ਹੈ। ਵਾਹ ਜੀ ਵਾਹ। ਪ੍ਰਦੀਪ ਸਿੰਘ ਦੇ ਨਿੱਕੇ ਜਿਹੇ ਭਤੀਜੇ ਵੱਲੋਂ ਜਰਨੈਲ ਸਿੰਘ ਜਿਹੜਾ ਹੈ, ਕਮਲ ਕੌਰ ਸਾਡੀ ਧੀ ਰਾਣੀ। ਚੱਲ ਵੀ। ਹਰਵੰਸ ਸਿੰਘ ਜੀ ਸਾਡੇ ਪ੍ਰਾਹੁਣਾ ਸਾਹਿਬ, ਉਹਨਾਂ ਵੱਲੋਂ ਧੰਨਵਾਦ, ਬਹੁਤ ਸਾਰਾ ਮਾਣ। ਮਨਪ੍ਰੀਤ ਕੌਰ, ਏਕਮਪ੍ਰੀਤ ਕੌਰ, ਵਾਹ ਜੀ ਬੱਚਿਆਂ, ਦੋਨੇ ਬੱਚੀਆਂ ਸਟੇਟ ਪੱਧਰ ਤੇ ਚੰਡੀਗੜ੍ਹ ਤੇ ਮੁਕਤਸਰ ਸਾਹਿਬ ਦੀਆਂ ਗੇਮਾਂ ਦੇ ਵਿੱਚੋਂ ਭਾਗ ਲੈ ਚੁੱਕੀਆਂ ਹਨ ਜੀ। 14 ਸਾਲ ਦੇ ਵਿੱਚ ਬੱਚੀਆਂ ਦੋਨੇ ਖੇਡ ਕੇ ਆਈਆਂ ਹਨ। ਬਹੁਤ ਬਹੁਤ ਧੰਨਵਾਦ ਸਾਡੇ ਗਿੱਲ ਕਲਾਂ ਪਰਿਵਾਰ, ਸਾਡੇ ਵੀਰ ਦਲਜੀਤ ਸਿਧਾਣਾ ਜੀ, ਉਹਨਾਂ ਵੱਲੋਂ ਇਨਾਮ ਕੀਤਾ ਜਾ ਰਿਹਾ, ਧੰਨਵਾਦ। ਸਵਰਨ ਸਿੰਘ ਜੀ ਸਾਡੇ ਵੀਰ, ਬਹੁਤ ਬਹੁਤ, ਪਾਲਣਾ ਵਾਲੇ ਸਵਰਨ ਸਿੰਘ ਜੀ। ਇਹ ਹਰਪ੍ਰੀਤ ਸਿੰਘ, ਬਹੁਤ ਬਹੁਤ, ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਰਪਾਨ ਫਰਾਈ।
ਚਲੋ, ਚਲੋ। ਇਹ ਫਾੜੀਦਾਰ ਗੁਰਜ, ਵਾਹ ਜੀ ਵਾਹ, ਜੱਫੇ ਫਤਿਹ ਪਾਏ ਹਰਵਿੰਦਰ ਸਿੰਘ ਸੰਧੂ, ਵਾਹ ਪੁੱਤਰਾ ਵਾਹ। ਹਰਮੀਤ ਕੌਰ ਮੇਰੀ ਧੀ ਵੱਲੋਂ ਬਹੁਤ ਸਾਰਾ ਮਾਣ। ਵਾਹ ਜੀ ਵਾਹ, ਚੱਲ ਵੀ ਚੱਲ, ਚੱਲ। ਵਾਹ ਜੀ ਵਾਹ, ਅਰਮਾਨ ਸਿੰਘ ਪੱਪੂ। ਇਹ ਕਮੈਂਟਰੀ ਵੀ ਬਹੁਤ ਸੋਹਣੀ ਕਰਦਾ ਹੈ, ਕਮੈਂਟਰੀ ਇਹ ਤੋਂ ਬਾਅਦ ਇਹੀ ਸੰਭਾਲੂਗਾ ਜੀ। ਵਾਹ ਜੀ ਵਾਹ, ਆਹ ਵਾਹ ਨਹੀਂ ਮੀਸਾ, ਹਾਏ, ਹਾਏ, ਹਾਏ। ਵਾਹ ਜੀ ਵਾਹ। ਚੱਲ ਚੱਲ, ਕੱਸ ਕੇ, ਖਿੱਚ, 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 ਗਰਾਊਂਡ। ਚੱਲ, ਚੱਲ, ਫੇਂਕ ਕੇ। ਇਹ ਦੋਨੇ ਮਾਸੀਆਂ ਦੇ ਮੁੰਡੇ ਨੇ। ਹਾਏ, ਹਰਿੰਦਰ ਸਿੰਘ, ਏਕਮਪ੍ਰੀਤ ਸਿੰਘ। ਵਾਹ ਜੀ ਵਾਹ। ਵਾਹ ਜੀ ਵਾਹ। ਚੱਲ, ਚੱਲ।
ਸਦਾ ਕਰੋ ਮਨ।
ਚੱਲ, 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 ਚੱਲ। ਮਾਰ ਤਗੜੀ। ਇਹ ਕਿਰਪਾਨਾਂ ਦੇ ਵਾਰ ਆਦਤ ਤੋਂ ਦੂਰ ਜਾਵੇ। ਵਾਹ ਜੀ ਵਾਹ, ਰਾਜਵੀਰ ਸਿੰਘ। ਆਏ, ਹਾਂ, ਅਰਮਾਨ ਸਿੰਘ ਬੱਬੂ, ਆਏ, ਆਏ, ਦੇਖ ਕੇ, ਦੇਖ ਕੇ, ਦੇਖ ਕੇ, ਦੇਖ ਕੇ, ਵਾਹ ਜੀ ਵਾਹ, ਵਾਹ। ਕਿਰਪਾਨ ਮੁੜ ਗਈ, ਦੇਖ ਕੇ, ਟੁੱਟੂਗੀ। ਵਾਹ ਜੀ ਵਾਹ। ਦੇਖ ਕੇ, ਫਤਿਹ, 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 ਕਿਰਪਾਨ ਹੋਊਗੀ। ਵਾਹ ਜੀ ਵਾਹ। ਤਰਸੇਮ ਸਿੰਘ, ਹਰਵਿੰਦਰ ਸਿੰਘ। ਵਾਹ ਜੀ ਵਾਹ, ਇਹਨੂੰ ਕਹਿੰਦਾ ਡਾਂਗ। ਵਾਹ ਜੀ। ਦੇਖ ਕੇ, ਦੇਖ ਕੇ, ਦੇਖ ਕੇ। ਫਿਰ, ਫਤਿਹ, ਫਤਿਹ, ਫਤਿਹ। ਹੋ ਗਈ। ਅਰਮਾਨ, ਕਰ ਕਮੈਂਟਰੀ। ਵਾਹ।
ਇਹ ਸਾਡੇ ਗੱਤਕੇ ਦੀ ਬਦੌਲਤ, ਜਗਸੀਰ ਸਿੰਘ ਬੁੱਗਰ, ਇਹਨਾਂ ਦੀ ਬਦੌਲਤ ਵਜੋਂ ਅਸੀਂ Gatka ਖੇਡਣ ਜਾ ਰਹੇ ਹਾਂ। ਇੱਥੇ ਆ ਆ ਆ ਆ ਨਹੀਂ ਰੀਸਾਂ ਮੁੰਡਿਆਂ ਤੇਰੀਆਂ, ਇੱਥੇ ਰੱਖ। ਆ ਆ ਆ ਆ ਆ ਆ ਆ ਇੱਥੇ। ਹੋ ਹੋ ਹੋ। ਸਿੱਖਾਂ ਨੂੰ ਖੱਡਾ ਖੜਕਾ ਕੇ, ਉਹ ਮੈਂ ਰੂਹ ਵੀ ਤੇਗਾਂ ਮਾਰੀਆਂ, ਉਹਦੀ ਢਾਲ ਮਾਰੀ, ਉਹ ਢਾਲਾਂ ਦੇ ਵਿੱਚ ਚੜ੍ਹ ਕੇ ਸਿੰਘਾਂ ਛਾਤੀ ਤਾਣੀ। ਅੱਜ ਵੀ ਰਣ ਵਿੱਚ ਦੇ ਤਦ ਹਣੋ ਹਾਣੀ, ਤਦ ਆਹਮੋ ਸਾਹਮਣੇ ਟੱਕਰੇ ਤਦ ਹਣੋ ਹਾਣੀ। ਗੱਜ ਕਰਕੇ ਜਾਵੇ, ਨਿਹਾਲ ਹੋ ਜਾਵੇ, ਅਕਾਲ ਪੁਰਖ ਨੂੰ ਭਾਵੇ, ਨਿਹਾਲ ਹੋ ਜਾਵੇ। ਹਾਏ।
ਉਹ ਠੂਠਾ ਤੇਰੇ ਹੱਥ ਨੂੰ, ਸ੍ਰੀ ਸਾਹਿਬ ਤੇਰੇ ਨੱਕ ਨੂੰ, ਆਊਗਾ 96 ਕਰੋੜੀ ਗੁੱਡਾ ਚੜ੍ਹ ਕੇ, ਲਈ ਲੰਡੀ ਪੁੱਛੀ ਬੋਦੀਆਂ ਵਾਲੇ ਨੂੰ ਫੜ ਕੇ, ਫੁੱਲਾਂ ਵਾਲਾ ਘਰ ਮਰੇਗਾ, ਖਾਲਸੇ ਦੀ ਫੌਜਾਂ ਨਾਲ ਅੜੇਗਾ, ਤੂੰ ਝੜੇਗਾ, ਜੈਕਾਰਾ ਜਾਵੇ, ਨਿਹਾਲ ਹੋ ਜਾਵੇ, 96 ਕਰੋੜੀ ਗੁੱਡਾ ਦੇ ਮੈਨੂੰ ਪਾਵੇ।
ਓਏ ਅਸੀਂ ਭਾਰਤ ਪੰਥ ਦੀ ਆਤਮਾ ਦੇ, ਉਹ ਪੂਜਾ ਕੀਤੀ ਮੈਂ ਦੇ ਹੱਕ ਬਣ ਕੇ, ਉਹ ਕਦੇ ਚਰਖੜੀ ਤੇ ਕਦੇ ਆਰਿਆਂ ਤੇ, ਮੌਤ ਸੁੰਦਰ ਸਾਜਣਾ ਖਾਲਸੇ ਦੀ, ਉਹ ਮਰਦੀ ਅੰਗ ਬਣ ਕੇ, ਜਿਉਂਦੀ ਸੰਗ ਬਣ ਕੇ।
ਸਦਾ ਜੈ, ਸਦਾ ਜੈ, ਸਦਾ ਜੈ।
ਉਹ ਖਾਲਸਾ ਕਦੇ ਲੰਡੀ ਬੁੱਢੀ ਭੱਜੇ, ਉਹ ਭੱਜਦੇ ਨੂੰ ਰਾਹ ਨਾ ਲੱਭੇ।
ਤੇਰੇ ਵਰਗੇ ਲੂੰਬੜ ਕਿੱਦਾਂ ਦਿਨ ਵਿੱਚ 15 ਘੇਰਦੇ ਆ। ਇਹ ਨਾ ਹੋਵੇ ਤੈਨੂੰ ਖੜੇ ਤੋਤੇ ਨੂੰ ਪਾੜ ਕੇ ਖਾ ਜਾਈਏ। ਮੰਨਿਆ ਸੂਬੇ ਅਸੀਂ ਬੱਚੇ ਆ, ਪਰ ਬੱਚੇ ਵੀ ਉਹ ਬੱਬਰ ਸ਼ੇਰ ਦੇ ਆ। ਉਹ ਜੀ ਕਹਿਣੇ ਆ, ਜੀ ਕਹਾਉਣੇ ਆ, ਤੂੰ ਕਹਿ ਕੇ ਤੂੰ ਨਹੀਂ ਕਹਾਈਦਾ। ਜੇ ਢਲਦੀਆਂ ਉਹਨਾਂ ਨਾਲ ਭਾਰ ਲੱਤਾਂ, ਫਿਰ ਵੈਰ ਨਹੀਂ ਨਿਹੰਗ ਸਿੰਘਾਂ ਪਾਈਦਾ। ਇੱਥੇ ਖਿੱਚ ਕੇ। ਆ ਤੇਰੇ ਸਾਲਗੇ ਜਵਾਨਾ। ਉਹ ਮਾਰੀ ਨਾਗਣੀ ਬਚਿੱਤਰ ਸਿੰਘ ਨੇ, ਹਾਥੀ ਉੱਤੇ ਲੱਗੀਆਂ ਢਾਲਾਂ ਵੀ ਪਾੜ ਦਿੱਤੀਆਂ। ਪਿੱਛੋਂ ਆਉਂਦੀ ਗੁਰੂ ਸਾਹਿਬ ਕੋਈ ਨਹੀਂ ਤੇਰੇ ਸਾਲਗੇ ਜਵਾਨਾ। ਖਿੱਚ ਕੇ, ਖਿੱਚ ਕੇ। ਆ ਤੇਰੇ ਖਿੱਚ ਕੇ ਜਵਾਨਾ। ਵਾਹ, ਵਾਹ।
ਫਤਿਹ, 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 ਫਤਿਹ।
ਤੂੰ ਹੀ ਕਾਲੀ, ਤੂੰ ਹੀ ਤੇਰਾ।
ਇੱਥੇ ਏਕਮਨੂਰ ਕਹਿੰਦੀ ਆ ਦੁਨੀਆ। ਇੱਥੇ ਤੇਰੇ ਸਦਕੇ ਜਵਾਨਾ ਖਿੱਚ ਕੇ, ਐ ਖਿੱਚ ਕੇ। ਐ ਤੇਰੇ ਸਦਕੇ ਜਵਾਨਾ ਖਿੱਚ ਕੇ। ਇੱਥੇ ਤੇਰੇ ਸਦਕੇ ਜਵਾਨਾ ਖਿੱਚ ਕੇ, ਖਿੱਚ ਕੇ।
ਹਰਿੰਦਰ ਸਿੰਘ ਇਹ ਆ ਗੋਲਾ, ਆਇਆ ਗੋਲਾ, ਨਾ ਛੱਡੂ ਕੰਧ, ਨਾ ਛੱਡੂ ਗੋਲਾ। ਗੱਜ ਕੇ ਜੈਕਾਰੇ ਗਿਆ ਹੋਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਰੱਛ ਕਰੋ ਹਮਰੀ ਸਦਾ।
ਉਹ ਸਲੋਤਰਾ ਖੜ ਕੇ, ਉਹ ਪੈਰੀਆਂ ਤੇ ਕਰਕੇ।
ਉਹ ਚੱਕਰ ਚੱਕਰ ਪਰਤੀ, ਚੱਕਰ ਚੱਕਰ ਭੁਗਤੇ, ਸੌ 500 ਬੰਬੀ ਸਵੈ ਸੰਗ ਜੁਗਤੇ। ਇੱਥੇ ਨਹੀਂ ਹਰਿੰਦਰਾ ਮੁਸੈਦਰੀਆਂ, ਇੱਥੇ ਰੱਖ। ਇੱਥੇ, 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 ਆ, ਆ, ਅਰ, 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 ਆ।
ਰਵਿੰਦਰ, ਰਵਿੰਦਰ।
ਤੁਹੀ ਰਾਮ ਸ੍ਰੀ ਕ੍ਰਿਸ਼ਨ ਤੁਮ, ਤੁਹੀ ਵਿਸ਼ਨ
ਹਾਂਜੀ, ਇਸ ਤੋਂ ਬਾਅਦ ਦਮਾਲੇ ਵਾਲੀ ਕੋਰੀਓਗ੍ਰਾਫੀ, ਬੁੱਢੀਆਂ ਤਿਆਰ ਹੋ ਜਾਣ। ਚਲੋ ਵੀ ਚਲੋ, ਲਾਵੀਂ। ਰਾਜ ਵੀ ਕੀ ਕਰਨਾ? ਦੇ ਕੇ ਮਗਰ ਦੇ ਕੇ ਦੇਖ, ਕੋਈ ਗੱਲ ਨਹੀਂ। ਇਹਨੂੰ ਕਹਿੰਦੇ ਆ ਡਾਂਗ ਫਲਾਈ। ਵਾਹ ਜੀ ਵਾਹ। ਬੱਚੇ ਤਕਰੀਬਨ ਸਾਡੇ ਚਾਰ ਪੰਜ ਆਏ ਨੇ ਅੱਜ। ਕਈ ਮੌਕੇ ਇੱਕ ਦੋ ਕੋਰੀਓਗ੍ਰਾਫੀਆਂ ਵਿੱਚ ਹੀ ਰਹਿ ਗਈਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਸਾਡੇ ਜਗਸੀਰ ਸਿੰਘ ਜੀ ਖਾਲਸਾ। ਮੈਂ ਸੁਣਿਆ ਸੀ, ਮੈਂ ਕਈ ਵਾਰੀ ਗੁਰਦੁਆਰਾ ਸਾਹਿਬ ਇਹਨਾਂ ਕੋਲ ਜਾਂਦਾ ਨਾ ਲਹਿਰਾ ਧੂਰਕੋਟ, ਤੇ ਮੈਂ ਕਿਹਾ, ਬਾਬਾ ਜੀ, ਗੱਲ ਇਹ ਹੈਗਾ ਵੀ ਮੈਂ ਸੁਣਿਆ ਤਾਂ ਬਹੁਤ ਹੈ ਵੀ ਲਹਿਰੇ ਧੂੜਕੋਟ ਦਾ ਜੋ Gatka ਪਾਰਟੀ ਦਾ ਜਥਾ ਹੈਗਾ, ਉਹ ਬਹੁਤ ਵਧੀਆ ਪਰਫਾਰਮੈਂਸ ਕਰਦਾ ਹੈਗਾ। ਪਰ ਇਹਨਾਂ ਦਾ ਧੰਨਵਾਦ, ਅੱਜ ਇਹਨਾਂ ਨੇ ਵਿਖਾ ਵੀ ਦਿੱਤਾ ਹੈ। ਔਰ ਮੈਂ ਦੁਆ ਕਰਦਾ ਪਰਮਾਤਮਾ ਤੋਂ ਕਿ ਇਹ ਬੱਚਿਆਂ ਨੂੰ ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਬੱਚੇ, ਤੁਹਾਡੀ ਪਰਫਾਰਮੈਂਸ ਸਾਨੂੰ ਬਹੁਤ ਵਧੀਆ ਲੱਗੀ। ਜਿਨ੍ਹਾਂ ਜਿਨ੍ਹਾਂ ਨੂੰ ਪਰਫਾਰਮੈਂਸ ਵਧੀਆ ਲੱਗੀ ਹੈ, ਇਹਨਾਂ ਬੱਚਿਆਂ ਦੇ ਨਾਂ ਤੇ ਇੱਕ ਜ਼ੋਰਦਾਰ ਤਾੜੀ ਮਾਰ ਦਿਓ। ਬਹੁਤ ਬਹੁਤ ਧੰਨਵਾਦ ਜੀ। ਕਹਿੰਦੇ ਨੇ ਕਿ ਮਾਲੀ ਦਾ ਕੰਮ ਪਾਣੀ ਦੇਣਾ, ਮਾਲੀ ਦਾ ਕੰਮ ਪਾਣੀ ਦੇਣਾ, ਉਹ ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਮਾਲੀ ਦਾ ਕੰਮ ਰੱਖਿਆ ਕਰਨਾ, ਮਾਲੀ ਦਾ ਕੰਮ ਰੱਖਿਆ ਕਰਨਾ, ਫਲ ਪੱਕੇ ਹੋਣ ਜਾਂ ਕੱਚੇ। ਕਹਿੰਦੇ ਗੁਰੂ ਦਾ ਤਾਂ ਕੰਮ ਸਿੱਖਿਆ ਦੇਣਾ, ਕਹਿੰਦੇ ਚੇਲੇ ਝੂਠੇ ਹੋਣ ਭਾਵੇਂ ਸੱਚੇ। ਗੱਲ ਕੀ ਹੈ ਵੀ ਜਗਸੀਰ ਸਿੰਘ ਜੀ ਇਹਨਾਂ ਬੱਚਿਆਂ ਨੂੰ ਸਿੱਖਿਆ ਦੇ ਰਹੇ ਹੈਗੇ, ਪਰ ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਸੀ ਮੈਨੂੰ ਔਕੜਾਂ ਬਹੁਤ ਆ ਰਹੀਆਂ ਹੈਗੀਆਂ, ਕਿਉਂਕਿ ਹਰ ਬੰਦਾ ਤਾਂ ਸਾਡੇ ਤੇ ਖੁਸ਼ ਨਹੀਂ ਹੁੰਦਾ, ਕਈ ਰੋੜਾ ਲਾਉਣ ਵਾਲੇ ਵੀ ਹੁੰਦੇ ਹੈਗੇ। ਸੋ ਅਗਰ ਜਿੰਨੀ ਵੀ ਇੱਥੇ ਲਹਿਰੇ ਧੂੜਕੋਟ ਦੀ ਸੰਗਤ ਪਹੁੰਚੀ ਹੈ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਇਹ ਬੱਚੇ ਇਦੋਂ ਵੀ ਹੋਰ ਉੱਚੀਆਂ ਮੱਲਾਂ ਮਾਰ ਸਕਣ। ਜਿਵੇਂ ਕਿ ਅੱਜ ਸਾਡੇ ਵਿੱਚ ਪੱਛਮੀ ਸਭਿਅਤਾ ਨੇ ਆਪਣਾ ਜਾਲ ਫੈਲਾ ਲਿਆ ਹੈਗਾ। ਆਪਾਂ ਕੀ ਦੇਖਦੇ ਆਂਗੇ ਕਿ ਟੈਲੀਵਿਜ਼ਨਾਂ ਦੇ ਵਿੱਚ ਜੋ ਮਸ਼ਹੂਰੀਆਂ ਆਉਂਦੀਆਂ, ਜੋ ਲਿਟਰੇਚਰ ਆਉਂਦਾ ਹੈਗਾ, ਸਾਡੇ ਬੱਚੇ, ਸਾਡੀਆਂ ਭੈਣਾਂ ਉਹਨਾਂ ਉੱਤੇ ਢਲ ਗਏ। ਉਹ ਪੱਛਮੀ ਸੱਭਿਅਤਾ ਨੇ ਸਾਡੇ ਉੱਤੇ ਜਾਲ ਫੈਲਾ ਲਿਆ ਹੈਗਾ। ਅਗਰ ਅਸੀਂ ਸਾਡੇ ਬੱਚਿਆਂ ਨੂੰ ਇਸ ਪੱਛਮੀ ਸੱਭਿਅਤਾ ਤੋਂ ਬਚਾਉਣਾ ਹੈਗਾ, ਜਿਵੇਂ ਬਾਬਾ ਜੀ ਦਾ ਆਹ Gatka ਅਖਾੜਾ ਚੱਲਦਾ ਹੈਗਾ, ਸਾਨੂੰ ਲੋੜ ਹੈ ਆਪਣੇ ਬੱਚਿਆਂ ਨੂੰ ਸਾਡੇ ਧਰਮ ਨਾਲ ਜੋੜਨ ਦੀ। ਮੈਂ ਬੇਨਤੀ ਕਰਦਾ ਕਿ ਅਸੀਂ ਵੱਧ ਤੋਂ ਵੱਧ ਆਪਣੇ ਬੱਚੇ ਇਸ ਸਾਡੇ ਧਰਮ ਦੇ ਪ੍ਰਤੀ, ਧਰਮ ਨਾਲ ਜੋੜੀਏ, Gatka ਅਖਾੜਾ ਦੇ ਵਿੱਚ ਆਪਣੇ ਬੱਚਿਆਂ ਨੂੰ ਭਰਤੀ ਕਰੀਏ। ਮੈਂ ਇੱਕ ਵਾਰੀ ਫੇਰ ਤੋਂ ਜਗਸੀਰ ਸਿੰਘ ਜੀ ਦਾ, ਸਮੁੱਚੀਆਂ ਸੰਗਤਾਂ ਦਾ, ਸਾਡੇ ਸਿਧਾਣਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਇਹਨਾਂ ਬੱਚਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਸ਼ਾਬਾਸ਼ੀ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨਾਂ ਦਾ ਸ਼ਿੰਗਾਰ ਹੁੰਦਾ ਸੀ Gatka. ਹੁਣ ਭਗਵੰਤ ਮਾਨ ਸਰਕਾਰ ਵੱਲੋਂ ਇਹਨਾਂ ਨੂੰ ਮਾਨਤਾ ਮਿਲ ਚੁੱਕੀ ਹੈ, ਇਹਨਾਂ ਨੂੰ ਗ੍ਰੈਜੂਏਸ਼ਨ ਮਿਲ ਚੁੱਕੀ ਹੈ। ਸੋ ਆਪਣੇ ਬੱਚਿਆਂ ਨੂੰ ਕਿਰਪਾ ਕਰੋ, ਵਿਰਸੇ ਦੇ ਨਾਲ ਜੋੜੋ। ਕੁਛ ਬੱਚੇ ਮੁੰਡੇ ਆਏ ਨਹੀਂ, ਨਹੀਂ ਸੁਣੋ ਇੱਕ ਟੱਕਰ ਕੋਰੀਓਗ੍ਰਾਫੀ, ਜਿਨ੍ਹਾਂ ਬੱਚਿਆਂ ਨੂੰ ਕਾਫੀ ਕੋਰੀਓਗ੍ਰਾਫੀਆਂ ਤਿਆਰ ਕਰਾਈਆਂ ਹਨ, ਕਰਕੇ ਦਿਖਾਉਂਦੇ। ਐਤਕੀ ਝੰਡਾ ਬੰਨੇ ਅਸੀਂ ਨਗਰ ਕੀਰਤਨ ਕਰਨ ਗਏ ਸੀ, ਐਡਾ ਭਾਰੀ ਇਕੱਠ ਸੀ ਵੱਡੀ ਸੱਥ ਵਿੱਚ ਬਹੁਤ ਜ਼ਿਆਦਾ। ਉਹਨਾਂ ਨੇ ਬੱਚਿਆਂ ਨੂੰ ਇੰਨਾ ਮਾਣ ਸਨਮਾਨ, ਇੰਨਾ ਸਲਾਹਿਆ, ਸਪੈਸ਼ਲ ਪਿਛਲੇ ਸਟੇਜ ਅਗਲੀ ਛੋਟੀ ਸੱਥ ਵਿੱਚੋਂ ਵੱਡੀ ਸੱਥ ਵਿੱਚ ਸਪੈਸ਼ਲ ਉਹਨਾਂ ਨੇ ਲੈਬ ਵਾਲਾ ਵੀਰ ਮੰਗਾਇਆ ਕਿ ਬੱਚਿਆਂ ਦੀ ਲੈਬ ਕੀਤੀ ਜਾਵੇ। ਸੋ ਸਾਡਾ ਦਲਜੀਤ ਸਿੰਘ ਜੀ ਭਰਾ ਬਹੁਤ ਸਾਡੇ ਦੁੱਖ ਸੁੱਖ ਦੇ ਵਿੱਚ ਨਾਲ ਖੜ੍ਹੇ ਨੇ। Punjab Hun Tak ਇਹਨਾਂ ਦਾ ਚੈਨਲ, ਇਹ ਸਾਰੀ ਵੀਡੀਓ ਉਹਦੇ ਤੇ ਪਾ ਦਿੱਤੀ ਜਾਵੇਗੀ, ਉਸ ਨੂੰ ਕਿਰਪਾ ਕਰਿਓ।
ਉਸ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਿਓ, Punjab Hun Tak। ਤੇ ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਸੋ ਇਹ ਮੇਰੀਆਂ ਦੇਖੋ, ਹਰ ਬੱਚੇ ਨੂੰ ਬੇਨਤੀ ਹੈ, ਪਰਿਵਾਰ ਬੈਠੇ ਹਨ, ਸਾਡੇ ਰਿਸ਼ਤੇਦਾਰ ਬੈਠੇ ਹਨ, ਜਿੰਨਾ ਚਿਰ ਆਪਣੇ ਪਰਿਵਾਰ ਨਹੀਂ ਇਹਨਾਂ ਨੂੰ ਸਮਝਦੇ ਨਾ, ਅਸੀਂ ਕਾਮਯਾਬ ਨਹੀਂ ਹੁੰਦੇ। ਇਹ ਧੀਆਂ ਨੂੰ ਮੈਂ ਆਪਣੀਆਂ ਧੀਆਂ ਕੋਲੇ ਖੜੀਆਂ ਹਨ, ਆਪਦੇ ਪੁੱਤਰ ਬਣਾ ਕੇ ਇਹਨਾਂ ਨੂੰ ਬੜਾ ਘੂਰੀਦਾ ਹੈ, ਇੱਥੋਂ ਤੱਕ ਇਹਨਾਂ ਦੀ ਕੁੱਟਮਾਰ ਵੀ ਕਰ ਦਿੱਤੀ ਜਾਂਦੀ ਹੈ, ਕਿਉਂਕਿ ਬੱਚਿਆਂ ਨੂੰ ਮੂਰਤੀ ਨੂੰ ਬਣਾਉਣ ਲਈ ਨਾ ਉਹਨੂੰ ਘੜਨਾ ਪੈਂਦਾ ਹੈ। ਜਦੋਂ ਮੂਰਤੀ ਘੜ ਜਾਂਦੀ ਹੈ, ਲੋਕ ਉਹਨੂੰ ਭਗਵਾਨ ਕਰਕੇ ਪੂਜਦੇ ਹਨ। ਸੋ ਇਹਨਾਂ ਨੂੰ ਘੜਨ ਦੇ ਲਈ ਬਹੁਤ ਕੁਝ ਕਰਨਾ ਪੈਂਦਾ ਹੈ ਆਪਦੇ ਬੱਚੇ ਸਮਝ ਕੇ। ਇਸੇ ਲਈ ਜੇ ਆਪਦੇ ਬੱਚੇ ਸਮਝਦੇ ਆ, ਇਹਨਾਂ ਦੇ ਮਾਪੇ ਵੀ ਕਹਿੰਦੇ ਨਾ, ਸਾਨੂੰ ਕੋਈ ਫਿਕਰ ਨਹੀਂ, ਤੁਹਾਡੇ ਹੁੰਦੇ ਜਿੱਥੇ ਮਰਜ਼ੀ ਲੈ ਜਾਓ ਜੀ। ਸੋ ਮੈਂ ਬਾਬਾ ਅਜੀਤ ਸਿੰਘ ਗਤਕਾ ਅਖਾੜਾ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਬੜੀ ਹੀ ਇਕਾਗਰਤਾ ਵਿੱਚ ਬਹਿ ਕੇ ਆਪ ਜੀ ਨੇ ਸੁਣਿਆ ਹੈ। ਸੋ ਬੇਨਤੀ ਹੈ, ਇੱਕ ਭੈਣ ਜੀ ਬੋਲਣਾ ਚਾਹੁੰਦੇ ਸਨ, ਕਿੱਧਰ ਗਏ? ਉਹ ਕਹਿੰਦੇ ਮੈਂ ਬੋਲਣਾ ਜ਼ਰੂਰ ਹੈ। ਸੋ ਬੇਨਤੀ
ਜੀ ਫਤਿਹ। ਬਹੁਤ ਬਹੁਤ ਸਾਨੂੰ ਸਭ ਨੂੰ ਅੱਛਾ ਲੱਗਿਆ ਇਹ ਬਾਬਾ ਜੀ ਦੇ। ਅਸੀਂ ਤਾਂ ਹੁਣ ਸਮਝੋ ਵੀ ਗੁਰਦੁਆਰਾ ਸਾਹਿਬ ਕਰਕੇ ਬਾਬਾ ਜੀ ਕਹਿ ਰਹੇ ਆ, ਹੁਣ ਸਾਡਾ ਬੇਟਾ ਇਹ, ਤੇ ਸਾਨੂੰ ਜਿਹੋ ਜਿਹਾ ਉਹ ਬੇਟਾ, ਸਾਨੂੰ ਇਹ ਵੀ ਬੇਟਾ ਹੀ ਆ। ਵੀ ਬਹੁਤ ਸੋਹਣਾ ਸਾਡੇ ਬੱਚਿਆਂ ਨੂੰ ਸਿਖਾਇਆ, ਬਹੁਤ ਸੋਹਣਾ ਸਾਡੇ ਪਿੰਡ ਦੇ ਵਿੱਚ ਇਹਨਾਂ ਨੇ ਮੁਹਿੰਮ ਚਲਾਇਆ, ਸਾਨੂੰ ਬਹੁਤ ਅੱਛਾ ਲੱਗਿਆ। ਅਸੀਂ ਇਹੀ ਕਹਿੰਦੇ ਆ ਵੀ ਸਾਰਿਆਂ ਨੂੰ, ਆਪਣਿਆਂ ਨੂੰ, ਬੱਚਿਆਂ ਨੂੰ ਇਹੀ ਸਿੱਖਿਆ ਮਿਲਣੀ ਚਾਹੀਦੀ ਆ, ਜਿਹੜਾ ਆਪਣੇ ਪ੍ਰਮਾਤਮਾ ਦਾ ਨਾਂ ਲਊਗਾ। ਗੁਜਰੀ ਮਾਤਾ ਨੇ ਆਪਦੇ ਬੱਚੇ ਕਾਲਜੇ ਨਾਲ ਲਾ ਕੇ ਰੱਖੇ ਸੀ, ਆਪਾਂ ਨੂੰ ਵੀ ਕਾਲਜੇ ਨਾਲ ਲਾਇਆ ਸੀ। ਆਪਾਂ ਉਸੇ ਤਰ੍ਹਾਂ ਆਪਾਂ ਇਹਨਾਂ ਬੱਚਿਆਂ ਨੂੰ ਵੀ ਸਿੱਖਿਆ ਦੇਣੀ ਆ। ਆਪਦਾ ਬੱਚਾ ਕੋਈ ਵੀ ਆ, ਆਪਾਂ ਨੂੰ ਇਹੀ ਸਿੱਖਿਆ ਮਿਲਦੀ ਆ। ਇਹਨਾਂ ਗੱਲਾਂ ਤੋਂ ਦੇਖ ਕੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਇਹਨਾਂ ਦੇ, ਜਦੋਂ ਦੇ ਸਾਡੇ ਗੁਰਦੁਆਰੇ 'ਚ ਗਏ ਨੇ, ਸਾਡਾ ਪਿੰਡ ਦਾ ਸੁਧਾਰ ਕਰਦੇ ਨੇ, ਬੱਚਿਆਂ ਦਾ ਸੁਧਾਰ ਕਰਦੇ ਆ, ਬੱਚਿਆਂ ਨੂੰ ਨਸ਼ੇ ਤੋਂ ਬਚਾਉਂਦੇ ਆ। ਇਹਨਾਂ ਗੱਲਾਂ ਨੂੰ ਬੱਚਿਆਂ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਅੱਜ ਮਨ, ਇਹਨਾਂ ਬੱਚਿਆਂ ਨੂੰ ਦੇਖ ਕੇ ਬਹੁਤ ਮਨ ਖੁਸ਼ ਹੋਇਆ। ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ। ਸਾਡਾ ਪਿੰਡ ਦੇ ਵਿੱਚ ਇਹੋ ਜਿਹੇ ਬਾਬੇ ਆਏ ਨੇ, ਬਹੁਤ ਇਹਨਾਂ ਨੇ ਇਹ ਕੰਮ ਨਹੀਂ ਸੀ ਬਣਾਇਆ, ਜਿਹਦੇ ਦੇ ਇਹ ਆਏ ਆ, ਇਹਨਾਂ ਨੇ ਇਹ ਕੰਮ ਦੇ ਵਿੱਚ ਬੱਚਿਆਂ ਨੂੰ ਸਿੱਖਿਆ ਦਿੱਤੀ, ਬੱਚਿਆਂ ਨੂੰ ਕੰਮ ਸਿਖਾਇਆ, ਬੱਚੇ ਇਹਨਾਂ ਨਸ਼ਿਆਂ ਤੋਂ ਰਹਿਤ ਹੋਏ। ਆਪਾਂ ਕਹਿੰਦੇ ਹਾਂ ਬੱਚੇ ਹੋਣ, ਬੱਚੀਆਂ ਹੋਣ, ਇਹਨਾਂ ਨੂੰ ਰਹਿਤ ਕਰੋ। ਬਹੁਤ ਵਧੀਆ ਕੰਮ ਆ। ਗੁਰਦੁਆਰੇ ਦੇ ਵਿੱਚ ਆਓ, ਸਾਰੇ ਨਮਸਕਾਰ ਕਰੋ, ਮਹਾਰਾਜ ਜੀ ਦੇ ਬੱਚੇ ਆਪਾਂ ਸਾਰੇ ਰਲ ਕੇ ਚੱਲੋ। ਬਹੁਤ ਬਹੁਤ ਧੰਨਵਾਦ ਕਰਿਆ ਜਾਂਦਾ।
ਬੋਲੇ।
ਇਹਦੇ ਚਾਚੂ ਜੀ।
ਆ ਜਾਓ ਪੁੱਤ, ਸਾਰੇ ਗਰੁੱਪ ਆ ਜਾਓ, ਆ ਜਾਓ ਛੋਟੇ, ਇੱਥੇ ਬੈਠੋ ਮੂਹਰੇ, ਬੈਠੋ ਬੈਠੋ, ਆ ਜਾਓ ਮੂਹਰੇ ਬੈਠੋ।